ਹੈਲੋ ਦੋਸਤੋ, ਵੀਡੀਓ ਹੈ ਵੀਡੀਓ, ਸ਼ੇਅਰ ਤੁਸੀਂ ਆਪ ਕਰ ਦੇਣੀ ਹੈ। ਇਹ ਵੀਡੀਓ ਪੰਜਾਬ ਵਾਲਿਆਂ ਵਾਸਤੇ ਵੇਖਣੀ ਬਹੁਤ ਜ਼ਰੂਰੀ ਹੈ, ਜਰਾ ਚੈੱਕ ਤਾਂ ਕਰੋ ਇਹਨੂੰ।
ਦੋ ਹਜ਼ਾਰ ਤੀਹ ਤੱਕ ਜਦੋਂ ਨੂੰ ਸਰਕਾਰਾਂ ਨੇ ਤੁਹਾਡੀਆਂ ਫਸਲਾਂ ਮਸ਼ੀਨ 'ਚ ਪਾ ਦਿਆ ਕਰਨੀਆਂ ਨੇ, ਮਸ਼ੀਨ ਨੇ ਇਹ ਦੱਸਣੀ ਹੈ ਜੀ ਫਸਲ 'ਚ ਇੰਨੇ ਪਰਸੈਂਟ ਜ਼ਹਿਰ ਹੈ। ਕਿਸਾਨ ਇੱਕ ਪਹਿਲਾ ਇਨਸਾਨ ਦੁਨੀਆ ਤੇ ਐਸਾ ਜੀ ਜਿਹੜਾ ਜ਼ਹਿਰ ਖਰੀਦ ਕੇ ਮੁੱਲ ਆਪਣੇ ਖੇਤਾਂ ਨੂੰ, ਧਰਤੀ ਨੂੰ ਦੇ ਰਿਹਾ। ਅੱਜ ਧਰਤੀ ਨੂੰ ਵੀ ਕੈਂਸਰ ਹੋ ਚੁੱਕਿਆ ਜੀ। ਤਕਰੀਬਨ ਫਿਰੋਜ਼ਪੁਰ ਵੱਲ ਨਾ ਜੀ ਦਸ ਕਿੱਲੇ ਜ਼ਮੀਨ ਹੈ ਜਿਸ ਧਰਤੀ ਨੂੰ ਕੈਂਸਰ ਹੋਇਆ ਹੋਇਆ ਹੈ। ਸਾਰੀ ਉਹ ਤਾਰਾਂ ਨਾਲ ਘੇਰ ਕੇ ਬੰਦ ਕਰੀ ਹੋਈ ਹੈ ਵੀ ਕੋਈ ਉਹ 'ਚ ਜਾਨਵਰ ਵੀ ਨਾ ਵੜ ਜੇ। ਜੇ ਇਨਸਾਨ ਉਹ 'ਚ ਦੋ ਗੇੜੇ ਕੱਢਦੇ ਜੀ ਤਾਂ ਤਕਰੀਬਨ ਦੋ ਚਾਰ ਦਿਨਾਂ ਬਾਅਦ ਉਹਦੇ ਲੱਤਾਂ ਤੇ ਫੁੰਸੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਕੈਂਸਰ ਦਾ ਵਾਇਰਸ ਸਾਰੇ ਸਰੀਰ 'ਚ ਫੈਲ ਕੇ ਬਲੱਡ ਕੈਂਸਰ ਹੋ ਜਾਣਾ ਜੀ। ਉਹ ਇਸ ਕਰਕੇ ਬੈਨ ਕਰਤੇ ਦਸ ਕਿੱਲੇ। ਅੱਜ ਸਾਡੇ ਭੋਲੇ ਕਿਸਾਨਾਂ ਨੂੰ ਇਹ ਜਾਗਰਤੀ ਨਹੀਂ, ਅੱਜ ਅਵੇਅਰ ਕਰਨ ਦੀ ਲੋੜ ਹੈ ਜੀ। ਅਸੀਂ ਕੀਰਤਨ ਦੇ ਵਿੱਚ ਇਹੀ ਬੋਲਦੇ ਹਾਂ ਵੀ ਜਾਗ ਜੋ, ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਦੇ ਕੇ ਜਾਓਗੇ? ਕਰੋੜ ਰੁਪਇਆ, ਦੋ ਕਰੋੜ ਰੁਪਇਆ? ਕੀ ਤੁਹਾਡੇ ਬੱਚੇ ਨੋਟ ਖਾ ਖਾ ਕੇ ਬਚਣਗੇ? ਇਹ ਨਾ ਨਾ ਹੋਵੇ ਵੀ ਅੱਜ ਦੇ ਕਮਾਏ ਹੋਏ ਨੋਟ ਕੱਲ ਨੂੰ ਤੁਹਾਡੇ ਬੱਚੇ ਬੈਗਾਂ 'ਚ ਪਾ ਕੇ ਉਹਦੇ ਨਾਲ ਡਾਕਟਰਾਂ ਦੀ ਫਰੀ ਜਾਣ ਇਲਾਜ ਕਰਾਉਂਦੇ। ਇਸ ਕਰਕੇ ਜਾਗੋ, ਜ਼ਹਿਰ ਰਹਿਤ ਖੇਤੀ ਕਰੋ। ਜ਼ਹਿਰ ਰਹਿਤ ਖੇਤੀ ਕਰਕੇ ਤੁਸੀਂ ਆਪਣੀ ਕੁਆਲਿਟੀ ਨੂੰ ਉੱਤੇ ਕਰੋ, ਅਪ ਕਰੋ, ਉੱਚੀ ਕਰੋ, ਕੁਆਂਟੀਟੀ ਪਿੱਛੇ ਨਾ ਭੱਜੋ। ਕਦੇ ਖੇਤ ਦੇ ਵਿੱਚੋਂ ਦਸ ਮਣ ਦਾਣੇ ਹੁੰਦੇ ਸੀ, ਕਿਸਾਨ ਖੁਸ਼ ਸੀ। ਕਦੇ ਦੋਜੀ ਨੂੰ ਪੰਜ ਲੀਟਰ ਦੁੱਧ ਪੈਂਦਾ ਸੀ, ਕਿਸਾਨ ਖੁਸ਼ ਸੀ। ਅੱਜ ਜੇ ਕੋਈ ਦੋਜੀ ਤੇ ਦੁੱਧ ਪਾਉਂਦਾ ਤਾਂ ਹਫ਼ਤੇ ਬਾਅਦ ਹਿਸਾਬ ਕਰਦਾ, ਇਹੀ ਸੁਣਨ ਨੂੰ ਮਿਲਦਾ ਵੀ ਪੈਸੇ ਦੇ ਦੇ, ਦਵਾਈ ਲੈ ਕੇ ਆਉਣੀ ਹੈ। ਕੋਈ ਬੇਬੇ ਨਹੀਂ ਇਹ ਕਹਿੰਦੀ ਵੀ ਮੈਂ ਆਪਣੀ ਧੀ ਕੋਲ ਜਾਣਾ, ਮੈਨੂੰ ਪੈਸੇ ਦੇ ਦੇ।
ਬਿਲਕੁਲ ਜੀ, ਬਿਲਕੁਲ।
ਅੱਜ ਸਾਡੀਆਂ ਸਬਜ਼ੀਆਂ ਉਹ ਜ਼ਹਿਰੀਲੀਆਂ ਹੋ ਗਈਆਂ, ਦੁੱਧ ਸਾਡਾ ਉਹ ਜ਼ਹਿਰੀਲਾ ਹੋ ਗਿਆ। ਸ਼ਰਮ ਨਾਲ ਸਿਰ ਝੁਕ ਜਾਂਦਾ ਜੀ ਜਦੋਂ ਅਸੀਂ ਪੜ੍ਹਨ ਵਾਲੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਨੀਵੀਂ ਪੈ ਜਾਂਦੀ ਹੈ। ਸਟੇਜਾਂ ਤੇ ਬੁੜਕ ਬੁੜਕ ਕੇ ਬੋਲਣ ਵਾਲੇ ਕਿੰਨੇ ਕੁ ਦਰਖਤ ਲਵਾਉਂਦੇ ਨੇ, ਕਿੰਨੀ ਕੁ ਧਰਤੀ ਤੇ ਹਵਾ ਦੀ ਸੰਭਾਲ ਕਰਦੇ ਨੇ ਅੱਜ।
ਇਹ ਗੱਲ ਸੋਲਾਂ ਆਨੇ ਸੱਚ ਹੈ। ਇਹ ਪੰਜਾਬੀ 'ਚ ਬੋਲਦੇ ਪਏ ਹੈ ਤੇ ਪੰਜਾਬ ਬਾਰੇ ਦੱਸਦੇ ਪਏ, ਤੇ ਸਿਰਫ ਪੰਜਾਬੀਆਂ ਤੋਂ ਇਲਾਵਾ ਪੂਰੇ ਦੇਸ਼ ਨੂੰ ਪਤਾ, ਪੂਰੀ ਦੁਨੀਆ ਨੂੰ ਪਤਾ ਇਹ ਸੱਚ ਹੈ, ਬਸ ਪੰਜਾਬ ਵਾਲਿਆਂ ਨੂੰ ਨਹੀਂ ਪਤਾ। ਮੈਂ ਹੱਥ ਜੋੜ ਕੇ ਬੇਨਤੀ।